ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਆਪਾਂ ਤੁਹਾਨੂੰ ਗਰਮੀਆਂ ਵਾਸਤੇ ਸਪੈਸ਼ਲੀ ਸਕਾਰਫ ਬਣਾਉਣਾ ਸਿਖਾਉਂਦੇ ਆ ਜੀ, ਜਿਹੜਾ ਕਿ ਆਪਾਂ ਜਿਵੇਂ ਐਕਟਿਵਾ ਵਗੈਰਾ ਚਲਾਉਂਦੇ ਆ ਹਨਾ, ਧੁੱਪੇ ਬੱਚੇ ਜਾਂਦੇ ਰਹਿੰਦੀਆਂ ਬੇਟੀਆਂ ਆਪਣੀਆਂ, ਤੇ ਆਪਾਂ ਖੁਦ ਵੀ ਲੈ ਸਕਦੇ ਹਾਂ। ਦੇਖੋ, ਇਹ ਆਪਣੇ ਫੇਸ ਨੂੰ ਕਵਰ ਕਰਨ ਵਾਸਤੇ ਆਪਾਂ ਅਕਸਰ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਜੀ ਜਾਂ ਆਨਲਾਈਨ ਮੰਗਾਉਂਦੇ ਹਾਂ। ਉਹ ਚੀਜ਼ ਆਪਾਂ ਅੱਜ ਤੁਹਾਨੂੰ ਘਰ ਹੀ ਬਣਾਉਣਾ ਸਿਖਾਉਂਦੇ ਹਾਂ। ਆਪਾਂ ਲੈਤਾ ਜੀ ਇੱਕ ਪੁਰਾਣਾ ਦੁਪੱਟਾ। ਪੁਰਾਣੇ ਦੁਪੱਟੇ ਨੂੰ ਪਹਿਲਾਂ ਮੈਂ ਇਸ ਤਰ੍ਹਾਂ ਫੋਲਡ ਕੀਤਾ ਜੀ। ਦੇਖੋ, ਫੋਲਡ ਕਰਨ ਤੋਂ ਬਾਅਦ ਉਸ ਨੂੰ ਮੈਂ ਇਸ ਤਰ੍ਹਾਂ ਚੌੜਾ ਫੋਲਡ ਕਰਤਾ, ਇਸ ਤਰ੍ਹਾਂ ਡਬਲ ਫੋਲਡ ਕਰਤਾ। ਪਹਿਲਾਂ ਆਪਣਾ ਫੋਲਡ ਸੀ, ਫਿਰ ਉਹਨੂੰ ਡਬਲ ਫੋਲਡ ਕੀਤਾ। ਇਹਦੀ ਆਪਾਂ ਚੌੜਾਈ ਲੈਤੀ ਜੀ ਫੋਲਡ ਕਰਨ ਤੋਂ ਬਾਅਦ 11 ਤੇ ਥੱਲੋਂ ਲੈਂਥ ਲੈਤੀ ਹੈ ਆਪਾਂ 13। ਦੋ ਹੀ ਚੀਜ਼ਾਂ ਲੈਣੀਆਂ ਜੀ। ਇਹਦੀ ਬਣਾ ਰਹੇ ਹਾਂ ਆਪਾਂ ਕੈਪ, ਜਿਹੜੀ ਕਿ ਆਪਾਂ ਆਪਣਾ ਇਹਨੂੰ ਸਿਰ ਨੂੰ ਕਵਰ ਕਰੂਗੀ। ਦੇਖੋ, ਇਹਦੀ ਆਪਾਂ ਪਹਿਲਾਂ ਕੈਪ ਬਣਾਵਾਂਗੇ 11 ਤੇ 13, 13 ਲੰਬਾਈ ਤੇ 11 ਇੰਚ ਇਹਦੀ ਚੌੜਾਈ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨੂੰ ਕੈਪ ਤਿਆਰ ਕਰਾਂਗੇ। ਜਿਹੜਾ ਫਾਲਤੂ ਨੀਚੋਂ ਉਹਨੂੰ ਆਪਾਂ ਕੱਟ ਲਾਂਗੇ ਇਸ ਤਰ੍ਹਾਂ। ਤੇ ਲਓ ਜੀ, ਹੁਣ ਦੇਖੋ, ਬੰਦ ਵਾਲੀ ਸਾਈਡ ਤੋਂ ਆਪਾਂ ਲੈਣਾ ਜੀ। ਉੱਪਰਲੀ ਸਾਈਡ ਵੀ ਆਪਣੀ ਬੰਦ ਹੈ ਤੇ ਸਾਈਡ ਵਾਲੀ ਵੀ ਸਾਈਡ ਬੰਦ ਹੈ, ਮੂਹਰੋਂ ਓਪਨ ਹੈ। ਤੇ ਉੱਪਰੋਂ ਲੈਤਾ 3 ਇੰਚ ਤੇ ਥੱਲੋਂ ਲੈਤਾ 4.5। ਇਸ ਤਰ੍ਹਾਂ ਆਪਾਂ ਗੋਲਾਈ ਦੀ ਸ਼ੇਪ ਦੇਤੀ ਜੀ। ਇਸ ਤਰ੍ਹਾਂ ਇਹਨੂੰ ਬੰਦ ਵਾਲੀ ਸਾਈਡ ਤੋਂ ਦੇਣੀ ਹੈ ਆਪਾਂ ਇਹ। ਲਓ ਜੀ, ਇਸ ਤਰ੍ਹਾਂ ਸ਼ੇਪ ਦੇਤੀ ਆਪਾਂ ਗੋਲਾਈ ਦੀ ਤੇ ਉਸ ਤੋਂ ਬਾਅਦ ਸਾਈਡ ਤੋਂ ਆਪਾਂ ਜਿਹੜਾ ਬੰਦ ਪੀਸ ਸੀ ਉੱਥੋਂ ਕੱਟ ਲੈਂਦੇ ਆ। ਕੱਟਣ ਤੋਂ ਬਾਅਦ ਦੇਖੋ, ਆਪਣੇ ਦੋ ਪੀਸ ਇਸ ਤਰ੍ਹਾਂ ਆ ਗਏ ਜੀ। ਦੋ ਪੀਸ ਨੂੰ ਉਸ ਤੋਂ ਪਹਿਲਾਂ ਬਾਅਦ ਵਿੱਚ ਆਪਾਂ ਇਸ ਤਰ੍ਹਾਂ ਪੁੱਠਾ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਜਿੱਥੋਂ ਆਪਾਂ ਕਾਟ ਪਾਈ ਸੀ ਉੱਥੋਂ ਸਿਲਾਈ ਲਾਵਾਂਗੇ। ਦੋਨੇ ਸਾਈਡਾਂ ਆਪਾਂ ਇਸ ਤਰ੍ਹਾਂ ਦੋਨੇ ਪੀਸ ਤਿਆਰ ਕਰ ਲਾਂਗੇ ਜੀ ਆਪਣੀ। ਲਓ ਜੀ, ਇਹ ਆਪਣੀਆਂ ਸਿਲਾਈਆਂ ਲੱਗ ਗਈਆਂ ਤੇ ਹੁਣ ਆਪਾਂ ਇਹਨੂੰ ਪੀਸ ਨੂੰ ਇੱਕ ਨੂੰ ਸਿੱਧਾ ਕਰ ਲੈਣਾ, ਦੂਜੇ ਪੀਸ ਨੂੰ ਵੀ ਸਿੱਧਾ ਕਰਕੇ ਇਹਦੇ ਉੱਪਰ ਰੱਖ ਦੇਣਾ ਇਸ ਤਰ੍ਹਾਂ। ਤੇ ਹੁਣ ਆਪਾਂ ਲਗਾਵਾਂਗੇ ਜੀ ਆਪਣੀ ਆਹ ਵਾਲੀ ਸਿਲਾਈ ਇਸ ਤਰ੍ਹਾਂ। ਲਓ ਜੀ, ਇਹ ਗੁੰਮ ਸਿਲਾਈ ਹੋ ਜੂਗੀ ਆਪਣੀ ਇਸ ਤਰ੍ਹਾਂ। ਤੇ ਹੁਣ ਆਪਣੀ ਕੈਪ ਤਿਆਰ ਹੋ ਗਈ ਜੀ ਇਹ। ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਸਹੀ ਕਰ ਲੈਂਦੇ ਹਾਂ। ਦੇਖੋ, ਥੋੜਾ ਜਿਹਾ ਟਾਈਮ ਹੈ ਜੀ, ਬਹੁਤ ਹੀ ਛੇਤੀ ਇਹ ਬਣ ਕੇ ਤਿਆਰ ਹੋ ਜੂ। ਜਦ ਤੁਸੀਂ ਇੱਕ ਵਾਰ ਧਿਆਨ ਨਾਲ ਵੀਡੀਓ ਦੇਖੀ ਨਾ, ਤੁਹਾਨੂੰ ਮਿੰਟਾਂ 'ਚ ਪਤਾ ਲੱਗ ਜੂ, ਤੁਸੀਂ ਖੁਦ ਮਿੰਟਾਂ 'ਚ ਹੀ ਬਣਾ ਲਓਗੇ। ਲਓ ਜੀ, ਹੁਣ ਆਪਾਂ ਦੇਖੋ ਕੈਪ ਆਪਣੀ ਬਣ ਗਈ ਤੇ ਹੁਣ ਆਪਾਂ ਕਰ ਰਹੇ ਹਾਂ ਜੀ ਮੂਹਰਲਾ ਪੀਸ ਤਿਆਰ। ਆਪਾਂ ਦੇਖੋ ਇਹ ਪੀਸ ਜਿਹੜਾ ਲੈਣਾ, ਇਹ 8 ਇੰਚ ਆਪਾਂ ਇਹਦੀ ਲੈਂਥ ਲੈਣੀ ਹੈ ਇਸ ਤਰ੍ਹਾਂ। ਇਹਨੂੰ ਆਪਾਂ ਜਿਹੜਾ ਆਪਣਾ ਮੂੰਹ ਤੇ ਹੋਊਗਾ ਕਵਰ, ਮੂੰਹ ਨੂੰ ਕਵਰ ਕਰਨ ਵਾਸਤੇ ਇਹ ਮੂਹਰੋਂ ਜਿਹੜਾ ਆਪਾਂ ਲੈ ਰਹੇ ਹਾਂ ਇਹ ਪੀਸ। ਲਓ ਜੀ, 8 ਇੰਚ ਆਪਾਂ ਲੈ ਲਿਆ। ਤੇ ਜੇ ਇਹ ਆਪਣੇ ਕੋਲੇ ਨਾ, ਮੇਰੇ ਲਵੇ ਦੁਪੱਟੇ ਦੀ ਜਿਹੜੀ ਚੌੜਾਈ ਸੀ ਬਹੁਤ ਘੱਟ ਸੀ, ਨਹੀਂ ਤਾਂ ਦੇਖੋ ਇਹ ਐ ਫੋਲਡ ਕਰਕੇ ਡਬਲ ਹੀ ਹੋ ਜਾਂਦਾ। ਇਸ ਕਰਕੇ ਮੈਨੂੰ ਥੋੜਾ ਜਿਹਾ, ਜੇ ਮੈਂ ਡਬਲ ਲੈਂਦੀ ਤਾਂ ਮੇਰਾ ਦੁਪੱਟਾ ਛੋਟਾ ਪੈ ਜਾਂਦਾ, ਇਸ ਕਰਕੇ ਮੈਂ ਇਹ ਸਿੰਗਲ ਲੈ ਰਹੀ ਹਾਂ। ਜੇ ਤੁਹਾਡੇ ਦੁਪੱਟੇ ਦੀ ਚੌੜਾਈ ਬਹੁਤ ਜ਼ਿਆਦਾ ਹੈ ਨਾ, ਤਾਂ ਤੁਸੀਂ ਇਹਨੂੰ ਡਬਲ ਹੀ ਰੱਖਿਓ, ਜਿਹੜਾ ਆਪਾਂ ਮੂਹਰਲਾ ਪੀਸ ਲੈ ਰਹੇ ਹਾਂ ਜੀ ਇਹ ਵਾਲਾ। ਦੇਖੋ, ਹੁਣ ਮੈਂ ਮਿਣ ਕੇ ਇਹਨੂੰ ਇਸ ਤਰ੍ਹਾਂ ਹੀ ਕੱਟ ਲਿਆ ਜੀ।
ਆ ਦੇਖੋ, ਜੇ ਥੋੜਾ ਜਿਹਾ ਵੱਧ ਹੁੰਦਾ ਆਪਾਂ ਇਸੇ ਨੂੰ ਡਬਲ ਕਰ ਦਿੰਦੇ, ਮੈਨੂੰ ਇਹ ਕੱਟਣ ਦੀ ਲੋੜ ਨਹੀਂ ਸੀ ਪੈਣੀ। ਤੇ ਇਸ ਕਰਕੇ ਮੈਂ ਹੁਣ ਦੇਖੋ ਛੋਟੇ ਹੋਣ ਕਰਕੇ ਮੈਂ ਕੱਟ ਰਹੀ ਹਾਂ ਇਹ। ਲਓ ਜੀ, ਆਪਾਂ ਇਹਦੇ ਮੁਤਾਬਕ ਇਸ ਤਰ੍ਹਾਂ ਹੀ ਕਰ ਲਿਆ ਇਹ। ਹੁਣ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ, ਉੱਪਰੋਂ ਵੀ ਫੋਲਡ ਕਰ ਲਾਂਗੇ ਤੇ ਨੀਚੋਂ ਵੀ ਕਰ ਦਾਂਗੇ ਜੀ। ਲਓ ਜੀ, ਜਿਹੜੀ ਸਾਈਡ ਤੋਂ ਆਪਾਂ ਕੱਟਿਆ ਆਪਾਂ ਉੱਥੋਂ ਵੀ ਸਾਈਡ ਤੋਂ ਕਰ ਦਾਂਗੇ, ਇੱਕ ਸਾਈਡ ਤੇ ਆਪਣੇ ਕੰਨੀ ਆ ਗਈ। ਲਓ ਜੀ, ਕੈਪ ਦੇ ਨੀਚੋਂ ਜਿਹੜਾ ਕੱਪੜਾ ਕੱਟਿਆ ਸੀ ਉਹ ਆਪਾਂ ਉਹਦੀਆਂ ਬਣਾਵਾਂਗੇ ਜੀ ਤਣੀਆਂ ਬੈਲਟਾਂ ਬੰਨਣ ਵਾਸਤੇ। ਇਹਨੂੰ ਆਪਾਂ ਇਸ ਤਰ੍ਹਾਂ ਬੈਲਟਾਂ ਬਣਾ ਲਾਂਗੇ। ਦੇਖੋ, ਇਹਦਾ ਕੋਈ ਮਿਣਨ ਦਾ ਇੰਨਾ ਚੱਕਰ ਨਹੀਂ ਹੈਗਾ ਕਿ ਆਪਾਂ ਇਹ ਕਿੰਨੀਆਂ ਰੱਖਣੀਆਂ, ਲੰਬੀਆਂ ਹੋਣਗੀਆਂ ਤਾਂ ਸਗੋਂ ਵਧੀਆ, ਮਤਲਬ ਕਿ ਪਿੱਛੇ ਬੰਨ੍ਹੀਆਂ ਜਾਂਦੀਆਂ ਨੇਗੀਆਂ। ਲਓ ਜੀ, ਸਾਈਡਾਂ ਤੇ ਆਪਾਂ ਉੱਪਰਲੀ ਸਾਈਡ ਤੇ ਇਹ ਤਾਂ ਬੈਲਟਾਂ ਬਣਾ ਕੇ ਇਸ ਤਰ੍ਹਾਂ ਇਹਨੂੰ ਲਗਾ ਲਿਆ। ਲਓ ਜੀ, ਹੁਣ ਜਿਹੜਾ ਆਪਣੇ ਕੋਲੇ ਦੁਪੱਟਾ ਬਚਿਆ ਉਹਨੂੰ ਦੇਖੋ ਆਪਾਂ ਐ ਫੋਲਡ ਕਰ ਲੈਣਾ, ਇੱਕੋ ਜਿੱਕੇ ਆਪਣੇ ਦੋ ਪੀਸ ਆ ਜਾਣਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਕੇ ਤੇ ਸਾਈਡ ਤੋਂ ਆਪਾਂ ਇਹਨੂੰ ਕੱਟ ਦਾਂਗੇ ਜੀ, ਇਹਦੇ ਦੋ ਪੀਸ ਕਰ ਲਾਂਗੇ ਆਪਾਂ ਇਸ ਤਰ੍ਹਾਂ। ਦੋ ਪੀਸ ਕਰਨ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਆ ਕਿ ਆਪਣੇ ਕੋਲੇ ਇਹਦੀ ਕਿੰਨੀ ਲੈਂਥ ਹੈ। ਘੇਰ ਜਿੰਨਾ ਵੀ ਹੈਗਾ ਆਪਣੇ ਕੋਲੇ ਓਨਾ ਹੀ ਦੇਖੋ ਦੁਪੱਟੇ ਦਾ ਆਊਗਾ, ਤੇ ਆਪਾਂ ਤੁਹਾਨੂੰ ਵੈਸੇ ਦੱਸ ਦਿੰਦੇ ਆਂਗੇ ਤੇ ਆਪਣੀ ਕੋਲੇ ਲੰਬਾਈ ਕਿੰਨੀ ਹੈ। ਲਓ ਜੀ, ਇਹ ਮੇਰੇ ਕੋਲੇ 32-33 ਇੰਚ ਆਪਣੀ ਇਹਦਾ ਘੇਰ ਆਇਆ ਹੈਗਾ, ਤੇ ਇਹ ਆਪਣੇ ਕੋਲੇ ਆਇਆ ਜੀ ਸਿਰਫ ਥੋੜਾ ਜਿਹਾ ਇਹ, ਮਤਲਬ ਕਿ 24 ਇੰਚ ਦਾ। ਲਓ ਜੀ, ਹੁਣ ਇੱਕ ਸਾਈਡ ਆਪਾਂ ਦੇਖੋ ਕੈਪ ਦੇ ਨਾਲ ਅਟੈਚ ਕਰਾਂਗੇ। ਜਿਵੇਂ ਆਪਾਂ ਆਪਣੀ ਬੈਲਟ ਪਾਉਣੇ ਨਾ ਸਲਵਾਰ ਦੇ ਵਿੱਚ ਬਲ ਪਾਉਣੇ ਹੁੰਦੇ ਆ ਕਿਤੇ ਕਿਤੇ, ਦੇਖੋ ਆਪਾਂ ਜਿਵੇਂ ਇਸ ਹਿਸਾਬ ਨਾਲ ਆਪਣੇ ਕੋਲੇ ਦੁਪੱਟਾ ਉਸ ਹਿਸਾਬ ਨਾਲ ਆਪਾਂ ਐ ਬਲ ਪਾਵਾਂਗੇ। ਬਲ ਪਾਉਣ ਤੋਂ ਬਾਅਦ ਆਪਾਂ ਮਿਣ ਲਾਂਗੇ, ਮਿਣਨ ਤੋਂ ਬਾਅਦ ਆਪਾਂ ਇਹਦੇ ਨਾਲ ਅਟੈਚ ਕਰ ਦਾਂਗੇ ਜੀ ਇਸ ਤਰ੍ਹਾਂ। ਲਓ, ਇਹ ਆਪਾਂ ਇਸ ਤਰ੍ਹਾਂ ਅਟੈਚ ਕਰ ਦਾਂਗੇ। ਇੱਕ ਪੀਸ ਦੇ ਆਪਾਂ ਬਲ ਪਾ ਕੇ ਆਪਾਂ ਜਿਹੜੀ ਮੂਹਰਲਾ ਪੀਸ ਬਣਾਇਆ ਸੀ ਜੀ ਤਣੀਆਂ ਵਾਲਾ, ਇਹਦੇ ਨਾਲ ਅਟੈਚ ਕਰ ਦਾਂਗੇ। ਹਲੋ ਜੀ, ਇੰਨਾ ਕੁ ਕੰਮ ਸੀ। ਦੇਖੋ ਬਣ ਕੇ ਇਹ ਮਿੰਟਾਂ 'ਚ ਤਿਆਰ ਹੋ ਗਿਆ ਜੀ। 5 ਕੁ ਮਿੰਟਾਂ ਦੇ ਵਿੱਚ ਹੀ ਇਹ ਬਣ ਕੇ ਤਿਆਰ ਹੋ ਜੂ। ਆਪਾਂ ਨੂੰ ਬਾਜ਼ਾਰ 'ਚੋਂ ਪੈਸੇ ਲਾਉਣ ਦੀ ਲੋੜ ਨਹੀਂ ਪੈਂਦੀ, ਘਰ ਵਿੱਚ ਹੀ ਆਪਾਂ ਬਣਾ ਕੇ ਇਹਨੂੰ ਵਰਤ ਸਕਦੇ ਹੁੰਦੇ ਹਾਂ। ਦੇਖੋ ਗਰਮੀਆਂ ਦੇ ਵਿੱਚ ਸਪੈਸ਼ਲੀ ਬਹੁਤ ਤੇਜ਼ ਧੁੱਪ ਹੁੰਦੀ ਹੈ, ਆਪਾਂ ਨੂੰ ਫੇਸ ਕਵਰ ਕਰਨ ਵਾਸਤੇ ਅਕਸਰ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ। ਲਓ ਜੀ, ਇੱਕ ਸਾਈਡ ਆਪਣੀ ਦੇਖੋ ਇਹ ਬਣ ਗਈ ਕੈਪ ਵਾਲੀ ਤੇ ਮੂਹਰਲੀ ਸਾਈਡ ਆਪਣੀ ਇਹ ਬਣ ਗਈ ਜੀ। ਹੁਣ ਦੇਖੋ ਜਿੱਥੇ ਆਪਾਂ ਬਲ ਪਾਏ ਨੇ, ਬਲ ਤੋਂ ਇਸ ਤਰ੍ਹਾਂ ਇਹ ਦੋਨੇ ਪੀਸਾਂ ਨੂੰ ਆਪਾਂ ਨੀਚੇ ਤੱਕ ਸੀ ਲੈਣਾ ਹੈਗਾ। ਲਓ ਜੀ, ਇਸ ਤਰ੍ਹਾਂ ਦੋਨੇ ਸਾਈਡਾਂ ਦੀਆਂ ਸਲਾਈਆਂ ਆਪਾਂ ਲਗਾ ਦਾਂਗੇ ਜੀ। ਇਸ ਤਰ੍ਹਾਂ ਸਾਈਡਾਂ ਦੀਆਂ ਸਲਾਈਆਂ ਲਾਉਣ ਤੋਂ ਬਾਅਦ ਨੀਚੋਂ ਆਪਾਂ ਫੋਲਡ ਕਰਾਂਗੇ। ਫੋਲਡ ਕਰਕੇ ਦੇਖੋ ਜੀ, ਇਹ ਆਪਣਾ ਤਿਆਰ ਹੋ ਜੂ। ਜੇ ਆਪਣੇ ਕੋਲੇ ਕੋਈ ਲੈਸ ਵਗੈਰਾ ਪਈ ਹੈ, ਜਿਵੇਂ ਨਾ ਕੋਈ ਬਰੀਕ ਆਪਾਂ ਸਿੰਪਲ ਦੀ ਥਾਂ ਤੇ ਕੋਈ ਲੈਸ ਲਾ ਸਕਦੇ ਹੁੰਦੇ ਹਾਂ, ਜਿਵੇਂ ਜਿਗ ਜੈਗ ਵਾਲੀ ਆਉਂਦੀ ਹੈ ਜਾਂ ਕੋਈ ਵੀ ਆਪਾਂ ਉਹ ਲਾ ਸਕਦੇ ਹਾਂ। ਆਪਣੇ ਕੋਲੇ ਇਸ ਟਾਈਮ ਹੈ ਨਹੀਂ ਸੀ, ਦੇਖੋ ਮੈਂ ਸਿੰਪਲ ਹੀ ਤਿਆਰ ਕੀਤਾ ਜੀ ਇਹ ਇਸ ਤਰ੍ਹਾਂ।
ਲੋ ਜੀ, ਨੀਚੋਂ ਆਪਾਂ ਫੋਲਡ ਵੈਸੇ ਹੀ ਕਰ ਲਿਆ ਤੇ ਇੰਨੇ 'ਚ ਹੀ ਆਪਣਾ ਤਿਆਰ ਹੋ ਗਿਆ ਜੀ ਇਹ। ਤੇ ਆਪਾਂ ਹੁਣ ਤੁਹਾਨੂੰ ਲੈ ਕੇ ਵੀ ਦਿਖਾਵਾਂਗੇ ਤੇ ਬਹੁਤ ਹੀ ਵਧੀਆ ਦੇਖੋ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਗਿਆ ਜੀ, ਪੈਸੇ ਲਾਉਣ ਦੀ ਲੋੜ ਨਹੀਂ ਪੈਂਦੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਲਓ ਜੀ, ਆਪਾਂ ਤੁਹਾਨੂੰ ਬੰਨ੍ਹ ਕੇ ਦਿਖਾ ਦਿੰਦੇ ਆ। ਇਸ ਤਰ੍ਹਾਂ ਜਿਵੇਂ ਕੈਪ ਲੈਣੀ ਹੈ, ਪਿੱਛੋਂ ਕੈਪ ਲੈਣ ਤੋਂ ਬਾਅਦ ਇਹ ਫਰੰਟ ਵਾਲਾ ਪੀਸ ਇਸ ਤਰ੍ਹਾਂ ਪਿੱਛੇ ਐਂ ਬੰਨਿਆ ਜਾਊਗਾ। ਲਓ ਜੀ, ਇਹ ਆਪਣਾ ਤਿਆਰ ਹੋ ਗਿਆ। ਲਓ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।